Diljit Dosanjh ਨੇ ਪੈਰੀ ਹੱਥ ਕਿਉਂ ਲਾਏ? ਵਿਰੋਧ ਹੋ ਗਿਆ। ਇੱਥੋਂ ਤੱਕ ਧਮਕੀ ਆ ਗਈ ਕਿ ਜਿਹੜਾ ਆਸਟ੍ਰੇਲੀਆ ਦੇ ਵਿੱਚ ਦਿਲਜੀਤ ਦੋਸਾਂਝ ਦਾ ਕੰਸਰਟ ਹੋਣ ਜਾ ਰਿਹਾ ਹੈ, ਉੱਥੇ ਵਿਰੋਧ ਕੀਤਾ ਜਾਊਗਾ, ਉਹ ਨਹੀਂ ਹੋਣ ਦਿੱਤਾ ਜਾਊ। ਪੈਰੀ ਹੱਥ ਕਿਹਦੇ ਲਾਏ? ਅਮਿਤਾਭ ਬੱਚਨ ਦੇ। ਦੋਸ਼ ਕੀ ਲਾਇਆ? ਅਮਿਤਾਭ ਬੱਚਨ ਕੌਣ ਹੈ? ਕਿਉਂ ਨਹੀਂ ਉਹਦੇ ਪੈਰੀ ਹੱਥ ਲਾਉਣੇ ਚਾਹੀਦੇ ਸੀ? ਕਿਉਂਕਿ ਉਹਨੇ 1984 ਦੇ ਵਿੱਚ ਦੰਗੇ ਭੜਕਾਉਣ ਤੇ ਭਾਸ਼ਣ ਦਿੱਤਾ ਸੀ। ਪੈਰੀ ਹੱਥ ਲਾਉਣਾ ਪੰਜਾਬ ਦੇ ਸੰਸਕਾਰ ਹੈ। ਦਿਲਜੀਤ ਦੋਸਾਂਝ ਗਲਤ ਕਿਵੇਂ ਹੋ ਸਕਦਾ ਹੈ? ਦਿਲਜੀਤ ਦੋਸਾਂਝ ਨੇ KBC ਦੇ ਐਪੀਸੋਡ ਦੇ ਵਿੱਚ ਆਉਣ ਸਾਰ ਕੀ ਕਿਹਾ ਸੀ, ਆਹ ਸੁਣੋ। "ਮੈਂ ਹੂੰ ਪੰਜਾਬ, ਮੈਂ ਆਂ ਪੰਜਾਬ।" ਉਹਨੇ ਉੱਥੇ ਵੀ ਪੰਜਾਬ ਦੀ ਗੱਲ ਕੀਤੀ ਹੈ। ਆਪਣੇ ਤੋਂ ਵੱਡੀ ਉਮਰ ਦੇ ਬਜ਼ੁਰਗ ਦੇ ਪੈਰੀ ਹੱਥ ਲਾਉਣਾ ਸਾਡੇ ਸੰਸਕਾਰ ਨੇ। ਇੱਕ ਐਪੀਸੋਡ ਦੇ ਵਿੱਚ ਇੱਕ ਜਵਾਕ ਆਇਆ ਸੀ, ਜਿਹਨੇ ਬੜੀ ਹੀ ਬਦਤਮੀਜ਼ੀ ਨਾਲ ਗੱਲ ਕੀਤੀ ਸੀ ਤੇ ਲੋਕਾਂ ਨੇ ਉਸ ਨੂੰ ਲਾਹਨਤਾਂ ਪਾਈਆਂ, ਉਹਦੇ ਮਾਂ-ਪਿਓ ਨੂੰ ਲਾਹਨਤਾਂ ਪਾਈਆਂ। ਜੇ ਦਿਲਜੀਤ ਦੋਸਾਂਝ ਆਪਣੇ ਤੋਂ ਵੱਡੇ ਬਜ਼ੁਰਗ ਨੂੰ ਸੰਸਕਾਰ, ਇੱਜ਼ਤ ਇਹ ਨਾ ਦਿਖਾਉਂਦਾ, ਤਾਂ ਹੋ ਸਕਦਾ ਦਿਲਜੀਤ ਨੂੰ ਵੀ ਲਾਹਨਤਾਂ ਪੈਂਦੀਆਂ ਕਿ ਐਡਾ ਵੱਡਾ ਕਲਾਕਾਰ ਹੈ, ਅਦਾਕਾਰ ਹੈ, ਦਸਤਾਰ ਸਜਾਈ ਹੈ, ਪੰਜਾਬ ਤੋਂ ਆਇਆ ਹੈ, ਇਹਦੇ ਕੋਲੇ ਸੰਸਕਾਰ ਨਹੀਂ ਹੈਗੇ। ਤਾਂ ਵੀ ਕਹਾਣੀ ਉਲਟ ਜਾਣੀ ਸੀ। ਜੇ ਦਿਲਜੀਤ ਦੋਸਾਂਝ ਗਲਤ ਹੁੰਦਾ, ਬੇਈਮਾਨ ਹੁੰਦਾ, ਸਰਦਾਰ ਖਾਲੜਾ ਜੀ ਦੇ ਵਰਗੀਆਂ ਫਿਲਮਾਂ ਜਿਹੜੀ ਹੁਣ ਬੈਨ ਹੋ ਰਹੀ ਹੈ, ਉਹ ਕਿਉਂ ਬਣਾਉਂਦਾ? ਪੰਜਾਬ 84 ਫਿਲਮ ਕਿਉਂ ਬਣਾਉਂਦਾ? ਪੰਜਾਬ ਦੇ ਦੁਖਾਂਤ ਤੇ ਹੋਰ ਕਿੰਨੀਆਂ ਫਿਲਮਾਂ ਦਿਲਜੀਤ ਦੋਸਾਂਝ ਨੇ ਨਿਰਧੜਕ ਹੋ ਕੇ ਬਣਾਈਆਂ ਨੇ, ਗਾਣੇ ਵੀ ਗਾਏ ਹੈ, ਗਾਣੇ ਵੀ ਗਾਉਂਦਾ ਰਹੂ ਤੇ ਅੱਗੇ ਫਿਲਮਾਂ ਵੀ ਬਣਾਉਂਦਾ ਰਹੂ। ਇਹ ਸਾਫ਼ ਗੱਲ ਉਹ ਆਪਣੇ ਲਾਈਵ ਦੇ ਵਿੱਚ ਵੀ ਕਹਿੰਦਾ ਹੈ। ਫਿਲਮ ਜਿਹੜੀ ਉਹਦੀ ਬੈਨ ਕੀਤੀ ਗਈ ਹੈ ਖਾਲੜਾ ਜੀ ਤੇ ਬਣੀ ਹੋਈ, ਤਾਂ ਉਸ ਤੇ ਵੀ ਉਸ ਨੇ ਬੋਲਿਆ ਵੀ ਇਹ ਫਿਲਮ ਦੇ ਵਿੱਚ ਤਾਂ ਕੋਈ ਪਾਕਿਸਤਾਨੀ ਕਲਾਕਾਰ ਹੈ ਹੀ ਨਹੀਂ, ਇਹਨੂੰ ਬੈਨ ਕਿਉਂ ਕੀਤਾ? ਤਾਂ ਕੁਝ ਲੋਕ ਹੈਗੇ ਆ ਜਿਹੜੇ ਦਿਲਜੀਤ ਦੋਸਾਂਝ ਦੀਆਂ ਲੱਤਾਂ ਖਿੱਚੀ ਜਾਂਦੇ ਆ। ਦਿਲਜੀਤ ਦੋਸਾਂਝ ਦੇ ਦਿਲ ਦੇ ਵਿੱਚ, ਮਨ ਦੇ ਵਿੱਚ ਪੰਜਾਬ ਲਈ ਕੀ ਇੱਜ਼ਤ ਹੈ, ਕੀ ਬੰਦੇ ਦੀ ਉਹ ਦੇਣ ਹੈ, ਉਹ ਤੁਸੀਂ ਵੀ ਜਾਣਦੇ ਹੋ ਤੇ ਦਿਲਜੀਤ ਦੋਸਾਂਝ ਵੀ ਜਾਣਦਾ ਹੈ। ਤੇ ਫਿਰ ਤੋਂ ਦੁਬਾਰਾ ਉਸ ਦੇ ਕੰਸਰਟ ਸ਼ੁਰੂ ਹੋਣ ਜਾ ਰਹੇ ਨੇ, ਸੋ ਆਪਾਂ ਲੱਤਾਂ ਨਾ ਖਿੱਚੀਏ। ਪੰਜਾਬੀ ਭਰਾ ਜਿੱਥੇ ਜਾਂਦਾ, ਪੰਜਾਬ ਪੰਜਾਬੀਅਤ ਦੀ ਗੱਲ ਕਰਦਾ ਹੈ। ਡਰੈਸ ਤੇ ਵੀ ਮਾਂ ਬੋਲੀ ਨੂੰ ਸਤਿਕਾਰ ਦਿੰਦਾ ਹੈ। ਵੱਡੇ ਵੱਡੇ ਇਵੈਂਟਾਂ ਦੇ ਵਿੱਚ ਜਾਂਦਾ ਹੈ, ਜਿੱਥੇ ਵੱਡੀਆਂ ਵੱਡੀਆਂ ਹਸਤੀਆਂ ਆਉਂਦੀਆਂ ਨੇ, ਬਾਲੀਵੁੱਡ ਦੇ, ਹਾਲੀਵੁੱਡ ਦੇ ਐਕਟਰ ਆਉਂਦੇ ਹੈ, ਉਹ ਦੇਖਦੇ ਆ ਵੀ ਇਹ ਦਸਤਾਰ ਵਾਲਾ ਬੰਦਾ ਕੌਣ ਹੈ। ਤੇ ਫਿਰ ਆਪਾਂ ਦਿਲਜੀਤ ਦੋਸਾਂਝ ਨੂੰ ਮਾੜਾ ਕਿਵੇਂ ਕਹਿ ਸਕਦੇ ਹਾਂ? ਉਹਨੂੰ ਦੋਸ਼ੀ ਕਿਵੇਂ ਕਹਿ ਸਕਦੇ ਹਾਂ? ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।